ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਲੱਗੇ ਆਪਾਂ ਨੂਡਲ ਬਣਾਉਣ। ਉਹਦੇ ਲਈ ਆਪਾਂ ਲਏ ਇੱਕ ਸ਼ਿਮਲਾ ਮਿਰਚ ਕੱਟ ਲਿਆ, ਪਿਆਜ਼, ਟਮਾਟਰ ਤੇ ਆਪਾਂ ਬੋਇਲ ਕੀਤੇ ਹੋਏ ਟਮਾ ਮਟਰ। ਹਾਂਜੀ, ਇੱਧਰ ਆਪਾਂ ਸੇਵੀਆਂ ਨੂੰ ਬੋਇਲ ਕਰ ਲਾਂਗੇ। ਥੋੜਾ ਕੁ ਆਪਾਂ ਤੇਲ ਪਾਇਆ ਇਹਦੇ ਵਿੱਚ। ਆਪਾਂ ਨੂੰ ਸਿਰਫ ਦੋ ਕੁ ਮਿੰਟ ਲਈ ਬੋਇਲ ਕਰਨਾ, ਵੀ ਜ਼ਿਆਦਾ ਨਹੀਂ ਉਬਾਲਣਾ।
ਹੋਰ ਕੁਛ?
ਹਾਂਜੀ, ਆਪਾਂ ਇਹਨਾਂ ਨੂੰ ਬੋਇਲ ਕਰ ਲਿਆ ਤੇ ਆਪਾਂ ਇਹਨੂੰ ਪੂਰਾ ਨਹੀਂ ਪਕਾਉਣਾ, ਆਪਾਂ ਇਹਨਾਂ ਨੂੰ ਚਾਲੀ ਕੁ ਪਰਸੈਂਟ, ਤੀਹ ਚਾਲੀ ਪਰਸੈਂਟ ਬੋਇਲ ਕਰਨਾ, ਵੀ ਜ਼ਿਆਦਾ ਨਹੀਂ। ਆਪਾਂ ਥੋੜਾ ਕੁ ਤੋੜ ਕੇ ਵੇਖ ਲਾਂਗੇ, ਵੀ ਜ਼ਿਆਦਾ ਨਰਮ ਜਿਹੀਆਂ ਹੋਣਗੀਆਂ ਤਾਂ ਆਪਾਂ ਇਹਨੂੰ ਛਾਣ ਲਵਾਂਗੇ।
ਸਟਾਰਚ ਨਿਕਲ ਜਾਵੇ ਸਾਰਾ, ਚੰਗੀ ਤਰ੍ਹਾਂ ਆਪਾਂ ਧੋ ਲੈਂਦੇ ਹਾਂ ਇਹਨੂੰ। ਜਾਂ ਤੜਕਾ ਲੱਗ ਗਿਆ।
ਤੇ ਹੁਣ ਲੱਗੇ ਆਪਾਂ ਤੜਕਾ ਲਾਉਣ ਨੂੰ। ਆਪਾਂ ਚੰਗੀ ਤਰ੍ਹਾਂ ਧੋ ਲਿਆ। ਤੇਲ ਨੂੰ ਆਪਾਂ ਗਰਮ ਹੋਣ ਲਈ ਰੱਖ ਦਿੰਦੇ ਹਾਂ। ਹਾਂਜੀ, ਇੰਨੇ ਆਪਾਂ ਕੱਪੜੇ ਧੋਤੇ ਸੀਗੇ ਤੇ ਇਹਨਾਂ ਦਾ ਆਪਾਂ ਸਾਈਡ ਚੇਂਜ ਕਰ ਦਾਂਗੇ, ਕਰ ਦਿੰਨੇ ਆ। Wait video. ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾਇਆ ਜੀਰਾ ਤੇ ਨਾਲ ਹੀ ਆਪਾਂ ਸ਼ਿਮਲਾ ਮਿਰਚ ਤੇ ਟਮਾਟਰ ਵੀ ਪਾ ਦਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ।
ਨਾਲ ਹੀ ਆਪਾਂ ਮਟਰ ਪਾਤੇ ਆ, ਮਟਰ ਬੋਇਲ ਕੀਤੇ ਹੋਏ ਸੀ। ਤੇ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਵਾਂਗੇ ਇਹਦੇ ਵਿੱਚ ਲੂਣ ਮਿਰਚ, ਥੋੜੀ ਹਲਦੀ। ਇਹਦੇ ਵਿੱਚ ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸੌਸ ਪਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਐਡ ਕਰ ਦੇਣੀਆਂ ਨੇ ਸੇਵੀਆਂ। ਹਾਂਜੀ, ਤੁਸੀਂ ਵੀ ਇਹ ਤਾਂ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਕਈ ਵਾਰ ਬੱਚੇ ਦੁੱਧ ਵਾਲੀਆਂ ਸੇਵੀਆਂ ਨਹੀਂ ਪਸੰਦ ਕਰਦੇ, ਤੁਸੀਂ ਇੱਦਾਂ ਬਣਾ ਕੇ ਵੀ ਖਾ ਸਕਦੇ ਹੋ, ਕਿਉਂਕਿ ਬਾਹਰ ਵਾਲੀਆਂ ਜਿਹੜੇ ਨੂਡਲ ਵਗੈਰਾ ਆਪਾਂ ਲੈ ਕੇ ਆਉਂਦੇ ਹਾਂ, ਉਹਦੇ ਨਾਲੋਂ ਤਾਂ ਸੌ ਗੁਣਾ ਵਧੀਆ ਹੁੰਦੀਆਂ ਘਰ ਦੀਆਂ ਬਣਾਈਆਂ
ਘਰ ਦੀਆਂ, ਹਾਂ, ਘਰ ਦੀਆਂ ਸੇਵੀਆਂ।
ਅਤੇ ਹੈਲਥੀ ਵੀ ਹੁੰਦੀਆਂ ਨੇ। ਤੁਸੀਂ ਜ਼ਰੂਰ ਟਰਾਈ ਕਰਿਓ, ਵੱਡੇ ਵੀ।
ਚੌਮਿਨ ਘਰੇ ਬਣਾ ਕੇ ਖਾ ਲਓ ਘਰ ਦੀਆਂ ਸੇਵੀਆਂ ਦਾ।
ਹਾਂਜੀ, ਬਸ ਇਹਨੂੰ ਆਪਾਂ ਇੱਕ ਦੋ ਮਿੰਟ ਲਈ ਪਕਾਉਣਾ, ਕਿਉਂਕਿ ਬੋਇਲ ਕੀਤੀਆਂ ਹੋਈਆਂ ਸੀਗੀਆਂ ਸੇਵੀਆਂ ਨੂਡਲ। ਹਾਂਜੀ, ਨੂਡਲ ਆਪਣਾ ਤਿਆਰ ਹੈ। ਤੁਸੀਂ ਵੀ ਇਹਦਾ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦਾ। ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ, ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।